Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਇੰਡੀਅਨ ਆਰਮੀ ਦੀ ਸਿੱਧੀ ਅਤੇ ਪੱਕੀ ਭਰਤੀ ਦੇ ਬਾਰੇ ਸਾਰੀ ਜਾਣਕਾਰੀ ਲੈ ਕੇ ਆਏ ਹਾਂ। ਇੰਡੀਅਨ ਆਰਮੀ ਦੇ ਵਿੱਚ ਕਿਹੜੀ ਰੈਜੀਮੈਂਟ ਦੀ ਇਹ ਭਰਤੀ ਹੋਵੇਗੀ, ਭਰਤੀ ਹੋਣੀ ਕਿਹੜੀ ਜਗ੍ਹਾ ਤੇ ਹੈ, ਇਸ ਦੇ ਲਈ ਉਮਰ ਸੀਮਾ ਕਿੰਨੀ ਰੱਖੀ ਗਈ ਹੈ, ਇਹ ਸਾਰੀਆਂ ਜਾਣਕਾਰੀਆਂ ਆਪਾਂ ਤੁਹਾਨੂੰ ਅੱਜ ਦੀ update ਦੇ ਵਿੱਚ ਦੱਸਾਂਗੇ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਅਤੇ ਲਾਸਟ ਤੱਕ ਜ਼ਰੂਰ ਵੇਖਿਓ। ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਵਿੱਚ ਕੋਈ ਵੀ ਆਉਂਦੀ ਨਵੀਂ update ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਕੋਈ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਹ ਜੋ ਭਰਤੀ ਹੈ, ਇਹ ਇੰਡੀਅਨ ਆਰਮੀ ਦੇ ਟੀਏ ਰੈਜੀਮੈਂਟ ਦੀ ਭਰਤੀ ਹੈ, ਯਾਨੀ ਕਿ ਟੈਰੀਟੋਰੀਅਲ ਆਰਮੀ ਦੀ ਇਹ ਓਪਨ ਰੈਲੀ ਹੈ, ਯਾਨੀ ਕਿ ਖੁੱਲੀ ਭਰਤੀ ਹੈ। ਇਸ ਭਰਤੀ ਦੇ ਵਿੱਚ 718 ਸੋਲਜਰਾਂ ਦੀ ਡਿਮਾਂਡ ਕੀਤੀ ਗਈ ਹੈ, ਯਾਨੀ ਕਿ ਟੋਟਲ 718 ਵੈਕੈਂਸੀਆਂ ਨੇ ਅਤੇ ਇਹ ਵੈਕੈਂਸੀਆਂ ਜਨਰਲ ਡਿਊਟੀ ਅਤੇ ਕਲਰਕ ਦੀਆਂ ਵੈਕੈਂਸੀਆਂ ਨੇ, ਯਾਨੀ ਕਿ ਜਨਰਲ ਡਿਊਟੀ ਅਤੇ ਕਲਰਕ ਪੋਸਟ ਦੀਆਂ ਵੈਕੈਂਸੀਆਂ ਨੇ ਇਸ ਦੇ ਵਿੱਚ। ਇਸ ਭਰਤੀ ਦੇ ਲਈ ਜੋ ਉਮਰ ਸੀਮਾ ਹੈ, ਉਹ 18 ਤੋਂ 42 ਸਾਲ ਤੱਕ ਦੀ ਹੈ। ਇਸ ਭਰਤੀ ਦੇ ਲਈ ਜੋ ਯੋਗਤਾ ਯਾਨੀ ਕਿ ਐਜੂਕੇਸ਼ਨ ਕੁਆਲੀਫਿਕੇਸ਼ਨ ਰੱਖੀ ਗਈ ਹੈ, ਉਹ 10ਵੀਂ ਅਤੇ 12ਵੀਂ ਪਾਸ ਰੱਖੀ ਗਈ ਹੈ। ਹੁਣ ਜਾਣ ਲੈਂਦੇ ਹਾਂ ਵੀ ਇਹ ਭਰਤੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਹੋਵੇਗੀ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਇਹ ਭਰਤੀ ਲਈ ਸਿੱਧਾ ਰੇਸ ਹੋਵੇਗੀ, ਯਾਨੀ ਕਿ ਦੌੜ ਹੋਵੇਗੀ ਇਸ ਦੇ ਵਿੱਚ 21 ਤੋਂ ਲੈ ਕੇ 30 ਨਵੰਬਰ ਤੱਕ, ਯਾਨੀ ਕਿ 21 ਤਰੀਕ ਤੋਂ 30 ਨਵੰਬਰ ਤੱਕ ਹੋਵੇਗੀ ਅਤੇ ਕੋਈ ਵੀ ਫਾਰਮ ਅਪਲਾਈ ਨਹੀਂ ਹੋਣਾ। ਚਾਹਵਾਨ ਮੁੰਡੇ ਆਪਣੇ ਜ਼ਿਲ੍ਹੇ ਦੀ ਡੇਟ ਦੇਖ ਕੇ ਸਿੱਧਾ ਲੁਧਿਆਣਾ ਵਿਖੇ ਭਰਤੀ ਵੇਖਣ ਜਾ ਸਕਦੇ ਹਨ, ਯਾਨੀ ਕਿ ਆਪਣੇ ਜ਼ਿਲ੍ਹੇ ਦੀ, ਹਰ ਇੱਕ ਜ਼ਿਲ੍ਹੇ ਦੀ ਅਲੱਗ-ਅਲੱਗ ਤਰੀਕ ਹੋਵੇਗੀ। ਉਹ ਤਰੀਕ ਆਪਣੇ ਜ਼ਿਲ੍ਹੇ ਦੀ ਦੇਖ ਕੇ ਤੁਸੀਂ, ਅਗਰ ਤੁਸੀਂ ਭਰਤੀ ਦੇਖਣਾ ਚਾਹੁੰਦੇ ਹੋ ਤਾਂ ਲੁਧਿਆਣੇ ਤੁਸੀਂ ਭਰਤੀ ਵੇਖਣ ਜਾ ਸਕਦੇ ਹੋ। ਲੁਧਿਆਣੇ ਕਿਹੜੇ ਐਡਰੈਸ ਤੇ ਜਾਣਾ ਹੈ, ਉਹ ਵੀ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗਾ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਵੀ ਕਿਹੜੇ-ਕਿਹੜੇ ਜ਼ਿਲ੍ਹੇ ਦੀ ਕਿਹੜੀ-ਕਿਹੜੀ ਤਰੀਕ ਹੈ। ਸਭ ਤੋਂ ਪਹਿਲਾਂ ਤਾਂ ਦੋਸਤੋ ਆ ਗਏ ਸਟੇਟਸ। ਸਟੇਟਸ ਆ ਗਏ 17 ਨਵੰਬਰ ਤੋਂ ਪੰਜਾਬ, ਹਰਿਆਣਾ ਅਤੇ ਯੂਨੀਅਨ ਟੈਰੀਟਰੀ ਆਫ ਲੇਹ, ਇਹ ਸਟੇਟਾਂ ਦੀ ਭਰਤੀ ਸ਼ੁਰੂ ਹੋਵੇਗੀ ਅਤੇ 18 ਨਵੰਬਰ ਨੂੰ ਹੋਵੇਗੀ Union Territory of J&K, ਯਾਨੀ ਕਿ ਜੰਮੂ ਐਂਡ ਕਸ਼ਮੀਰ ਅਤੇ ਦਿੱਲੀ ਦੀ ਭਰਤੀ। 19 ਨਵੰਬਰ ਨੂੰ ਹਿਮਾਚਲ ਪ੍ਰਦੇਸ਼ ਅਤੇ ਯੂਨੀਅਨ ਟੈਰੀਟਰੀ ਚੰਡੀਗੜ੍ਹ ਦੀ ਭਰਤੀ ਸ਼ੁਰੂ ਹੋਵੇਗੀ। ਹੁਣ ਮੈਂ ਪੰਜਾਬ ਦੇ ਜ਼ਿਲ੍ਹਿਆਂ ਦੀ ਗੱਲ ਕਰ ਲੈਂਦਾ ਹਾਂ। 21 ਨਵੰਬਰ ਨੂੰ ਭਰਤੀ ਹੋਣੀ ਹੈ ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ ਅਤੇ ਬਰਨਾਲਾ ਜ਼ਿਲ੍ਹੇ ਦੀ। ਯਾਦ ਰੱਖੋ ਦੋਸਤੋ, 21 ਨਵੰਬਰ ਨੂੰ ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ ਅਤੇ ਬਰਨਾਲਾ ਜ਼ਿਲ੍ਹੇ ਦੀ ਭਰਤੀ ਸ਼ੁਰੂ ਹੋਣੀ ਹੈ। 22 ਨਵੰਬਰ ਨੂੰ ਗੁਰਦਾਸਪੁਰ, ਰੋਪੜ ਅਤੇ ਕਪੂਰਥਲਾ ਜ਼ਿਲ੍ਹੇ ਦੀ। 23 ਨਵੰਬਰ ਨੂੰ ਮਾਨਸਾ, ਫਿਰੋਜ਼ਪੁਰ ਅਤੇ ਮਲੇਰਕੋਟਲਾ ਜ਼ਿਲ੍ਹੇ ਦੀ। 25 ਨਵੰਬਰ ਨੂੰ ਬਠਿੰਡਾ, ਹੁਸ਼ਿਆਰਪੁਰ ਅਤੇ ਐਸਬੀਐਸ ਨਗਰ ਦੀ ਭਰਤੀ ਹੋਣੀ ਹੈ। 26 ਨਵੰਬਰ ਨੂੰ ਸੰਗਰੂਰ, ਮੋਗਾ ਅਤੇ ਫਰੀਦਕੋਟ ਦੀ ਭਰਤੀ ਹੈ। 28 ਨਵੰਬਰ ਨੂੰ ਤਰਨਤਾਰਨ, ਪਟਿਆਲਾ ਅਤੇ ਜਲੰਧਰ ਦੀ ਭਰਤੀ ਹੈ। 29 ਨਵੰਬਰ ਨੂੰ ਫਾਜ਼ਿਲਕਾ ਅਤੇ ਲੁਧਿਆਣਾ ਜ਼ਿਲ੍ਹੇ ਦੀ ਭਰਤੀ ਹੈ। 30 ਨਵੰਬਰ ਨੂੰ ਮੁਕਤਸਰ ਜ਼ਿਲ੍ਹੇ ਦੀ ਭਰਤੀ ਹੈ। ਦੋਸਤੋ, ਤੁਸੀਂ ਆਪਦੇ ਆਪਦੇ ਜ਼ਿਲ੍ਹੇ ਦੀ ਤਰੀਕ ਦੇਖ ਕੇ, ਤਰੀਕ ਦੇ ਹਿਸਾਬ ਦੇ ਨਾਲ ਤੁਸੀਂ ਸਵੇਰੇ, ਯਾਨੀ ਕਿ ਹਨੇਰੇ ਹੋਏ ਸਵੇਰੇ ਸਵੇਰੇ ਸਾਝਰੇ ਹਨੇਰੇ ਹੋਏ ਅੰਮ੍ਰਿਤ ਵੇਲੇ 2 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਉੱਥੇ ਰਿਪੋਰਟ ਕਰਨੀ ਹੈ। ਜਿਹੜੇ ਐਡਰੈਸ ਤੇ ਰਿਪੋਰਟ ਕਰਨੀ ਹੈ, ਉਹ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, 103 ਇਨਫੈਂਟਰੀ ਬਟਾਲੀਅਨ, TA ਸਿੱਖ LI, Ludhiana, Punjab. ਦੋਸਤੋ, ਇਹ ਇਨਫੈਂਟਰੀ ਦੀ ਬਟਾਲੀਅਨ ਹੈ, ਰੋਡ ਦੇ ਉੱਪਰ ਹੀ ਹੈ। ਰੇਲਵੇ ਸਟੇਸ਼ਨ ਨੂੰ ਜਦੋਂ ਆਪਾਂ ਜਾਂਦੇ ਹਾਂ ਉੱਥੇ, ਲੁਧਿਆਣਾ ਜਿਹੜੇ ਰੇਲਵੇ ਸਟੇਸ਼ਨ ਨੂੰ ਜਦੋਂ ਆਪਾਂ ਜਾਂਦੇ ਹਾਂ, ਰਸਤੇ ਦੇ ਵਿੱਚ ਹੀ ਉਹਨਾਂ ਦੀ ਬਟਾਲੀਅਨ ਆਉਂਦੀ ਹੈ, 103 ਇਨਫੈਂਟਰੀ ਬਟਾਲੀਅਨ। ਤੁਸੀਂ ਉੱਥੇ ਪਹੁੰਚਣਾ ਹੈ। ਆਪਣੀ ਜੋ ਭਰਤੀ ਹੈ, ਭਰਤੀ ਦੀ ਤਰੀਕ ਹੈ, ਤੁਹਾਡੇ ਜ਼ਿਲ੍ਹੇ ਦੀ ਭਰਤੀ ਦੀ ਤਰੀਕ ਹੈ, ਉਸ ਤਰੀਕ ਨੂੰ ਤੁਸੀਂ ਸਵੇਰੇ 2 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਉੱਥੇ ਜਾ ਕੇ ਰਿਪੋਰਟ ਕਰਨੀ ਹੈ। ਮਤਲਬ ਕਿ ਆਪਣਾ ਨਾਮ ਤੁਸੀਂ ਉੱਥੇ ਜਾ ਕੇ 2 ਵਜੇ ਤੋਂ 5 ਵਜੇ ਦੇ ਵਿੱਚ ਵਿੱਚ ਦਰਜ ਕਰਵਾ ਦੇਣਾ ਹੈ। ਤਾਂ ਦੋਸਤੋ, ਇਹ ਸੀ ਇੰਡੀਅਨ ਆਰਮੀ ਦੇ TA regiment ਦੀ ਜੋ ਭਰਤੀ ਖੁੱਲ੍ਹੀ ਹੈ, ਉਸ ਦੇ ਬਾਰੇ ਸਾਰੀ ਜਾਣਕਾਰੀ। ਦੋਸਤੋ, ਤੁਹਾਨੂੰ ਅੱਜ ਦੀ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਦੋਸਤੋ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।